ਮਹਾਂ ਨਾ ਚੌਕਾ ਕਰ ਪਹਿਲਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੀਰਾ ਰਤਨ ਨਾਮ ਹਰਿ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਰਿ ਵਿਖ ਦੁਖ ਉਤਰੇ ਗੁਰ ਨਾਮ ਦੀਓ ਰੇ ਨ Lਥਾ ਬੇਨੁਰ ਬੂੜ ਭਏ ਹੈ ਮਨ ਮੁਖ ਤੇ ਮੋਹ ਮਾਇਆ ਦੇ ਪਥਾ ਤਿਨ ਸਾਧੂ ਚਰਨ ਸੇਵੇ ਕਹੂੰ ਤਿਨ ਸਭ ਜਨਮ ਅਕਥਾ ਜੇਨ ਸਾਧੂ ਚਰਨ ਸਾਧ ਪੰਗ ਸੇਵੇ ਤਨ ਸਫਲੋ ਜਨ ਸਨਾਥਾ ਮੋਕੋ ਕੀ ਜੀ ਦਾਸ ਦਾਸਨ ਕੋ ਹਰ ਦਇਆ ਧਾਰ ਜਗਤ ਤਥਾ ਹਮ ਅੰਦਰੇ ਗਿਆਨ ਨੀਨੇ ਅ ਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮ ਅੰਦਰੇ ਕੋ ਗੁਰ ਅਚਲ ਤੀਜਾ ਜਨ ਨਾਨਕ ਚਲ ਹੈ ਮਿਲਖਾ ਹਮ ਅੰਦਰੇ ਗਿਆਨ ਹੀਨੇ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਜਨ ਨਾਨਕ ਚਲ੍ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ